ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਖਾਸ ਟੌਪਿਕ ਤੇ ਗੱਲਬਾਤ ਕਰਦੇ ਹਾਂ। ਸਾਥੀਓ, ਜਿਹੜਾ ਤੁਸੀਂ ਸਾਹਮਣੇ ਐਕਸਲ ਦੇਖ ਰਹੇ ਹੋਵੋਗੇ, ਇਹ ਇਹਦਾ ਮਹਿੰਦਰਾ ਕੰਪਨੀ ਦੇ ਅਰਜਨ 605 ਦਾ ਹੈ। ਸੋ ਸਾਥੀਓ, ਇਹਦੇ ਸੀਲਾਂ ਜਿਹੜੀਆਂ ਹੈਗੀਆਂ ਲੀਕ ਹੋ ਚੁੱਕੀਆਂ ਨੇਗੀਆਂ। ਸਭ ਤੋਂ ਵੱਡਾ ਕਾਰਨ ਸੀਲਾਂ ਲੀਕ ਹੋਣ ਦਾ, ਜਦੋਂ ਆਪਾਂ ਕੱਦੂ ਦੇ ਵਿੱਚ ਵਾੜਦੇ ਹਾਂ ਟਰੈਕਟਰ ਨੂੰ, ਤਾਂ ਕੱਦੂ ਦੇ ਵਿੱਚ ਜਦੋਂ ਗਾਰੇ ਵਿੱਚ ਚੱਲਦਾ ਤਾਂ ਇਹਦੇ ਵਿੱਚ ਐਕਸਲ ਦੇ ਵਿੱਚ ਮਿੱਟੀ ਚੜ੍ਹ ਜਾਂਦੀ ਹੈ, ਜਿਹੜੀ ਕਿ ਆਪਣਾ ਐਕਸਲ ਦੇ ਵਿੱਚ ਹੀ ਘੁੰਮੀ ਜਾਂਦੀ ਹੁੰਦੀ ਹੈ, ਹੌਲੀ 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 ਘੁੰਮੀ ਜਾਂਦੀ ਹੈ। ਜਦੋਂ ਆਪਾਂ ਕੱਦੂ ਕਰਕੇ ਟਰੈਕਟਰ ਖੜ੍ਹਾ ਦਿੰਦੇ ਹਾਂ ਤਾਂ ਇਹ ਟਰੈਕਟਰ ਜਿਹੜਾ ਹੈਗਾ ਮਿੱਟੀ ਸੁੱਕ ਜਾਂਦੀ ਹੈ ਅਤੇ ਸੁੱਕਣ ਦੇ ਕਾਰਨ ਬਰੀਕ ਬਰੀਕ ਬਣ ਕੇ ਇਹ ਮਾੜੀ ਮੋਟੀ ਜਿਹੜੀ ਝਿਰੀ ਹੁੰਦੀ ਹੈਗੀ ਪਲੇਟ ਦੇ ਵਿੱਚ, ਉਹਦੇ ਵਿੱਚ ਦੀ ਜਾ ਕੇ ਸੀਲਾਂ ਦੇ ਸਾਈਜ਼ ਵਿੱਚ ਜਿਹੜੀ ਹੈਗੀ ਆ ਉਹ ਘਸਾਈ ਕਰਨ ਲੱਗ ਜਾਂਦੀ ਹੈ। ਘਸਾਈ ਤਾਂ ਤੁਹਾਨੂੰ ਮੈਂ ਦਿਖਾ ਦੇਵਾਂ, ਜਿਹੜਾ ਦੇਖ ਲਓ ਸੀਲ ਸਾਈਜ਼ ਹੈ ਜਿਹੜਾ, ਇਹ ਮਿੱਟੀ ਨੇ ਘਸਾਇਆ ਹੋਇਆ ਗਾ। ਇਹ ਸੀਲਾਂ ਜਿਹੜੀਆਂ ਲੀਕ ਹੁੰਦੀਆਂ ਨੇਗੀਆਂ, ਇਹ ਮਿੱਟੀ ਦੇ ਕਾਰਨ ਹੋਈ ਹੋਈ ਹੈ। ਸੋ ਸਾਥੀਓ, ਇਹਦਾ ਇੱਕੋ ਇੱਕ ਇਲਾਜ ਹੈਗਾ, ਜਦੋਂ ਵੀ ਆਪਾਂ ਕੱਦੂ ਕਰਨਾ ਤਾਂ ਟਰੈਕਟਰ ਨੂੰ ਜਦੋਂ ਖੜ੍ਹਾਉਣ ਲੱਗਦੇ ਹਾਂ ਤਾਂ ਉਹਦੇ ਐਕਸਲ ਦੇ ਵਿੱਚ ਪਾਣੀ ਜ਼ਰੂਰ ਮਾਰ ਕੇ ਖੜ੍ਹਾਓ। ਜਿੱਥੇ ਵੀ ਤੁਹਾਡੇ ਸੀਲਾਂ ਨੇ ਉੱਥੇ ਪਾਣੀ ਮਾਰ ਕੇ ਖੜ੍ਹਾਓ, ਚਾਹੇ ਫਰੰਟ ਜੈਕ ਹੋਇਆ, ਚਾਹੇ ਹੱਬ ਹੋਈ ਮੂਹਰਲੀ। ਇਹਦੇ ਵਿੱਚ ਆਪਣਾ ਹੀ ਫਾਇਦਾ, ਕਿਉਂਕਿ ਹੁਣ ਸੀਲਾਂ ਦੇ ਉੱਪਰ ਇਹਦਾ 1000-1500 ਰੁਪਇਆ ਖਰਚਾ ਆ ਜਾਊਗਾ, ਬਾਕੀ ਜਿਹੜੀ ਲੇਬਰ ਵਗੈਰਾ ਹੈਗੀ ਉਹ ਵੀ ਆਪਾਂ ਨੂੰ ਦੇਣੀ ਪੈਣੀ ਹੈਗੀ। ਸੋ ਕੰਮ ਇੰਨਾ ਕੁ ਹੁੰਦਾ ਵੀ ਪਾਣੀ ਵਾਲੀ ਮੋਟਰ ਆਪਣੇ ਹਰ ਇੱਕ ਦੇ ਲੱਗੀ ਹੋਈ ਹੈਗੀ। ਸੋ ਪੈਪ ਹੀ ਸਿੱਧਾ ਕਰਨਾ ਹੈਗਾ, ਸਿੱਧਾ ਕਰਕੇ ਐਕਸਲ ਸਾਫ਼ ਕਰ ਲਓ, ਤੁਹਾਡਾ ਜ਼ਿਆਦਾ ਨੁਕਸਾਨ ਨਹੀਂ ਹੋਊਗਾ ਅਤੇ ਜਿਹੜਾ ਤੁਸੀਂ ਖਰਚੇ ਤੋਂ ਵੀ ਬਚ ਜਾਵੋਗੇ, ਨਾਲ ਹੀ ਨਾਲ ਤੁਹਾਡਾ ਜਿਹੜਾ ਫਾਇਦਾ ਹੈਗਾ ਗਾ 2-3 ਹਜ਼ਾਰ ਰੁਪਏ ਦਾ ਉਹ ਹੋ ਜਾਂਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਵੀ ਆਹ ਦੇਖੋ ਮਿੱਟੀ ਲੱਗੀ ਹੋਈ ਹੈ ਸੀਲਾਂ ਨੂੰ, ਹੋਰ ਕੁਛ ਨਹੀਂ ਹੈਗਾ। ਮਿੱਟੀ ਦੇ ਕਾਰਨ ਇਹ ਐਕਸਲ ਖਰਾਬ ਹੋਇਆ ਹੋਇਆ, ਸਾਈਜ਼ ਖਰਾਬ ਹੋਇਆ ਹੋਇਆ ਅਤੇ ਉਹਦੇ ਕਾਰਨ ਇਹ ਸੀਲਾਂ ਲੀਕ ਹੋਈ ਜਾਂਦੀਆਂ ਨੇ ਅਤੇ ਤੁਹਾਡੇ ਤੇਲ ਦੀ ਬਰਬਾਦੀ ਵੀ ਹੁੰਦੀ ਹੈ, ਕਿਉਂਕਿ 400 ਰੁਪਏ ਲੀਟਰ ਤੇਲ ਹੋ ਰਿਹਾ CL। ਦੇਖ ਸਕਦੇ ਹੋ ਸਾਰੇ ਕੱਦੂ ਵਾਲੀ ਮਿੱਟੀ ਦਾ ਕਮਾਲ ਹੈ ਇਹ ਸੀਲਾਂ ਲੀਕ ਕਰਨ ਦੇ ਵਿੱਚ। ਇਕੱਲੀ ਐਕਸਲ ਵਾਲੀ ਸੀਲ ਨਹੀਂ ਕਹਿ ਸਕਦੇ ਆਪਾਂ, ਤੁਹਾਡੇ ਬ੍ਰੇਕ ਪੈਡਲ ਹੋ ਗਏ, ਇਹ ਵੀ ਜਾਮ ਹੋ ਜਾਂਦੇ ਨੇ ਮਿੱਟੀ ਪੈ ਕੇ। ਆਹ ਜੈਕ ਹੋ ਗਿਆ ਫਰੰਟ ਵਾਲਾ, ਇਹ ਵੀ ਜਾਮ ਹੋ ਜਾਂਦਾ। ਹੱਬਾਂ ਵੀ ਲੀਕ ਹੋ ਜਾਂਦੀਆਂ ਨੇ, ਗਰੀਸ ਗਰੂਸ ਖਰਾਬ ਹੋ ਜਾਂਦੀ ਹੈ, ਬੈਰਿੰਗ ਟੁੱਟ ਜਾਂਦਾ। ਸੋ ਤੁਹਾਡਾ ਖਰਚਾ ਹੀ ਵੱਧਦਾ ਗਾ ਇਸ ਕੰਮ ਦੇ ਵਿੱਚ। ਸੋ ਇਲਾਜ ਤਾਂ ਇਹੀ ਹੈਗਾ, ਪਾਣੀ ਮਾਰ ਕੇ ਜ਼ਰੂਰ ਖੜ੍ਹਾਇਆ ਕਰੋ ਟਰੈਕਟਰ ਨੂੰ, ਤਾਂ ਕਿਤੇ ਨਾ ਕਿਤੇ ਇਹਦਾ ਬਚਾਅ ਹੋ ਜਾਂਦਾ, ਕਿਤੇ ਨਾ ਕਿਤੇ ਇਹਦਾ ਬਚਾਅ ਹੋ ਜਾਂਦਾ। ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਗਰ ਫੇਸਬੁੱਕ 'ਤੇ ਹੋ ਤਾਂ ਫੋਲੋ ਕਰ ਲਿਓ ਅਤੇ ਹੋਰ ਵੀ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨ ਵੀਰ ਦਾ ਜਿਹੜਾ ਇੰਨਾ ਕੁ ਖਰਚਾ ਬਚ ਸਕੇ ਅਤੇ ਨੌਲੇਜ ਮਿਲ ਸਕੇ। ਸੋ ਧੰਨਵਾਦ ਜੀ।